लुधियाना ਦੇ ਹਲਕਾ ਸਾਊਥ ਦੇ ਗੈਸਪੁਰਾ ਇਲਾਕੇ ਦੇ ਵਿੱਚ ਕਾਂਗਰਸ ਸੀ ਸਾਫ ਦਾ ਚੇਅਰਮੈਨ ਕ੍ਰਿਸ਼ਨ ਕੁਮਾਰ ਬਾਬਾ ਦੇ ਅਗਵਾਈ ਦੇ ਵਿੱਚ ਕਾਂਗਰਸ ਵਰਕਰਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਜਿੱਥੇ ਉਹਨਾਂ ਨੇ ਵੋਟ ਚੋੜ ਦੇ ਨਾਅਰੇ ਲਗਾਏ ਤਾਂ ਉੱਥੇ ਉਹਨਾਂ ਕਿਹਾ ਕਿ ਕਨਸਟੀਟਿਊਸ਼ਨ ਦੇ ਹੱਕਾਂ ਉੱਤੇ ਡਾਕਾ ਮਾਰਨ ਦਾ ਭਾਜਪਾ ਯਤਨ ਕਰ ਰਹੀ ਹੈ ਉਹਨਾਂ ਕਿਹਾ ਜਿੱਥੇ ਇੱਕ ਹਲਕੇ ਦੇ ਟੂਡੇ ਹੈ ਰਿਕਾਰਡ ਤੇ ਹੀ ਪਾਜਪਾ ਦੇ ਲੀਡਰਾਂ ਦੀਆਂ ਕਈ ਵੋਟਾਂ ਨਿਕਲੀਆਂ ਨੇ ਤੇ ਕਈ ਮਰੇ ਹੋਏ ਲੋਕਾਂ ਦੀਆਂ ਵੋਟਾਂ ਵੀ ਪਈਆਂ ਨੇ ਜਿਸ ਤੋਂ ਸਿੱਧ ਹੁੰਦਾ ਹੈ ਪਾਜਪਾ ਦੇ ਵੱਲੋਂ ਵੋਟ ਚੋਰੀ ਕੀਤੀ ਗਈ ਹੈ ਅੱਜ ਅਸੀਂ ਹਲਕਾ ਸਾਊਥ ਦੇ ਵਿੱਚ ਇੱਥੇ ਗਿਆਸਪੁਰਾ ਚੌਂਕ ਦੇ ਵਿੱਚ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਸਾਥੀ ਇਕੱਠੇ ਹੋਏ ਆ ਅੱਜ ਦਾ ਇਕੱਠੇ ਹੋਣ ਦਾ ਕਾਰਨ ਜੋ ਦੇਸ਼ ਦੇ ਵਿੱਚ ਤੁਸੀਂ ਦੇਖਿਆ ਜਦੋਂ ਵੀ ਚੋਣਾ ਹੁੰਦੀਆਂ ਨੇ ਕਿ ਸੇ ਸਟੇਟ ਦੇ ਵਿੱਚ ਹੁੰਦੀਆਂ ਨੇ ਚਾਹੇ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਲੋਕਾਂ ਦੇ ਵਿੱਚ ਖਤਸ਼ਾ ਹੁੰਦਾ ਕਿ ਕੋਈ ਗੜਬੜ ਹੈ ਕਿਤੇ ਨਾ ਕਿਤੇ ਗੜਬੜ ਹੈ ਤੇ ਲੋਕ ਇਹ ਗੱਲਾਂ ਦਿਲ 'ਚ ਹੀ ਲਈ ਬੈਠੇ ਸੀ ਪਰ ਰਾਹੁਲ ਗਾਂਧੀ ਨੇ ਪੂਰੇ 6 ਮਹੀਨੇ ਮਿਹਨਤ ਕਰਕੇ ਇੱਕ ਹਲਕੇ ਦਾ ਰਿਕਾਰਡ ਜੋ ਉਹਨਾਂ ਨੇ ਉਹ ਉਹਨਾਂ ਨੂੰ ਜੋ ਦਸਤੀ ਤੌਰ ਤੇ ਜੋ ਦਿੱਤਾ ਹੈ ਉਸਤੇ ਮੁਤਾਬਕ ਹੀ ਇਹ ਸਿੱਧ ਕਰਤਾ ਹੈ ਕਿ ਕਿਸ ਤਰ੍ਹਾਂ ਲੋਕਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ ਕਿਸ ਤਰ੍ਹਾਂ ਜਿਉਂਦੇ ਲੋਕਾਂ ਨੂੰ ਮਰੇ ਹੋ ਕੋਸ਼ਿਸ਼ ਕੀਤਾ ਜਾ ਰਿਹਾ ਹੈ ਕਿਸ ਤਰ੍ਹਾਂ ਭਾਜਪਾ ਵਾਲਿਆਂ ਦੇ ਇੱਕ ਇੱਕ ਘਰ ਦੇ ਵਿੱਚ 100-100 ਵੋਟ ਬਣਾਈ ਜਾ ਰਹੀ ਹੈ ਦਿਖਾਵਾ ਕੀਤਾ ਜਾ ਰਿਹਾ ਅੱਜ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿਉਂਕਿ ਇਹ ਜਿਹੜੀ ਆਜ਼ਾਦੀ ਹੈ ਇਹ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ ਸਾਥ ਜੀ ਅਸੀਂ ਮੈਂ ਸਮਝਦਾ ਕਿ ਵੋਟ ਚੋਰੀ ਕਰਕੇ ਅਸੀਂ ਵੋਟ ਦਾ ਅਧਿਕਾਰ ਖੋ ਰਹੇ ਆ ਲੋਕਾਂ ਤੋਂ ਅੱਜ ਬਿਹਾਰ ਦੇ ਲੋਕ ਬੜੇ ਅਣਖੀ ਲੋਕ ਨੇ ਬਿਹਾਰ ਦੇ ਲੋਕ ਦਸਣਗੇ ਆਉਣ ਵਾਲੇ ਸਮੇਂ 'ਚ ਅੱਜ ਰਾਹੁਲ ਗਾਂਧੀ ਨੇ ਇੱਕ ਮੈਂ ਸਮਝਦਾ ਜਿਹੜਾ ਆਜ਼ਾਦੀ ਦਾ ਸਾਨੂੰ ਹੱਕ ਮਿਲਿਆ ਵੋਟ ਦਾ ਹੱਕ ਮਿਲਿਆ ਉਹ ਸਹੀ ਹੱਕ ਦਾ ਸਹੀ ਸਾਸੀ ਕਿਉਂਕਿ ਉਹ ਜ਼ਿਆਦਾ ਆਜ਼ਾਦੀ ਦੇ ਨਾਲ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਤੇ ਅੱਜ ਉਹ ਵੋਟ ਦਾ ਅਧਿਕਾਰ ਸਾਥੋਂ ਖੋਇਆ ਜਾ ਰਿਹਾ ਹੈ ਵਾਜਪਾ ਵੋਟਰ ਦਾ ਅਧਿਕਾਰ ਖੋ ਰਹੀ ਹੈ ਜਿਹੜਾ ਵੋਟਰ ਦਾ ਅਧਿਕਾਰ ਖੋਣਾ ਮੈਂ ਸਮਝਦਾ ਇਹ ਪਾਪ ਹੈ ਜ਼ੁਲਮ ਹੈ ਇਹ ਤੱਕਾ ਇਹ ਇਹ ਬਹੁਤ ਵੱਡਾ ਲੋਕਾਂ ਦੇ ਨਾਲ ਅਣਆਏ ਹੈ ਕਿਉਂਕਿ ਅੱਜ ਸ਼ਹੀਦ-ਏ-ਆਜ਼ਮ ਪਾਕਿਸਤਾਨ ਲਾਲਾ ਲਾਜਪਤਰਾਏ ਕਰਤਾਰ ਸਿੰਘ ਸਰਾਭਾ ਉਹਨਾਂ ਨੇ ਮਹਾਨ ਵੱਡੀਆਂ ਕੁਰਬਾਨੀਆਂ ਦੇ ਕੇ ਅੱਜ ਭਾਰਤ ਨੂੰ ਆਜ਼ਾਦੀ ਲੈ ਕੇ ਦਿੱਤੀ ਆਜ਼ਾਦੀ ਦਾ ਕੀ ਮਤਲਬ ਸੀ ਕਿ ਸਾਡੇ ਕੋਲੇ ਵੋਟ ਹੋਵੇ ਸਾਡੇ ਕੋਲੇ ਵੋਟ ਦਾ ਹੱਕ ਹੋਵੇ ਸਾਡੇ ਕੋਲੇ ਵੋਟ ਦਾ ਅਧਿਕਾਰ ਹੋਵੇ ਅਸੀਂ ਆਪਣਾ ਨੇਤਾ ਆਪਣੀ ਸਰਕਾਰ ਆਪ ਚੁਣ ਸਕੀਏ ਇਸ ਲਈ ਸੀ ਤੇ ਜੇ ਅੱਜ ਵੋਟ ਦਾ ਹੱਕ ਭਾਜਪਾ ਨੇ ਚੋਣ ਕਮਿਸ਼ਨ ਦੇ ਰਾਹੀਂ ਟੇਡੇ ਢੰਗ ਦੇ ਨਾਲ ਜੇ ਲੋਕਾਂ ਦਾ ਵੋਟ ਦਾ ਹੱਕ ਖੋਣਾ ਤੇ ਅੱਜ ਇਹਨਾਂ ਲਈ ਸੜਕਾਂ ਤੇ ਉਤਰਨਾ ਪਏਗਾ ਅੱਜ ਸਾਡੀਆਂ ਰੈਲੀਆਂ ਕਰਨਾ ਅੱਜ ਸਾਡਾ ਲੋਕਾਂ ਦੇ ਵਿੱਚ ਜਾਣਾ ਅੱਜ ਪ੍ਰਚਾਰ ਕਰਨਾ ਆਪਣੀ ਪਾਰਟੀ ਦਾ ਪ੍ਰੋਗਰਾਮ ਦੇਣਾ ਸਾਰਾ ਕੁਝ ਮਾਈਨਸ ਹੋ ਜਾਂਦਾ ਹੈ ਜਾਦੇ ਲੋਕ ਗਿਣੀ ਵੀ ਸੀ ਸਾਜ਼ਿਸ਼ ਦੇ ਨਾਲ ਵੋਟਾਂ ਚੋਰੀ ਕਰਕੇ ਸਰਕਾਰਾਂ ਬਣਾ ਲੈਂਦੇ ਨੇ ਅੱਜ ਮੈਂ ਸਭ ਤੋਂ بڑا ਸੰਜੀਦਗੀ ਦੀ ਗੱਲ ਹੈ ਬੜਾ ਸੋਨੂੰ ਵਾਰ ਸੋਚਣ ਦੀ ਲੋੜ ਹੈ ਅੱਜ ਹਰ ਭਾਰਤੀ ਲਈ ਇਹ ਕੱਲਾ ਕਾਂਗਰਸ ਪਾਰਟੀ ਜਾਂ ਕਿਸੇ ਇੱਕ ਪਾਰਟੀ ਦਾ ਮਸਲਾ ਨਹੀਂ ਇਹ ਹਰ ਦੇਸ਼ਵਾਸੀ ਦਾ ਮਸਲਾ ਹੈ ਹਰ ਭਾਰਤੀ ਦਾ ਮਸਲਾ ਹੈ ਕਿਉਂਕਿ ਤੁਹਾ ਤੋਂ ਤੁਹਾਡਾ ਵੋਟ ਦਾ ਹੱਕ ਖੋਇਆ ਜਾ ਰਿਹਾ ਹੈ ਵੋਟ ਤੁਸੀਂ ਕਿਸ ਨੂੰ ਮਰਜ਼ੀ ਬੋਲ ਕਰੋ ਇਹ ਤੁਹਾਡਾ ਅਧਿਕਾਰ ਹੈ ਪਰ ਵੋਟ ਦਾ ਹੱਕ ਖੋਣਾ ਇਹ ਮੈਂਸਬ ਦਾ ਪਾਪ ਹੈ ਇਹ ਜ਼ੁਲਮ ਹੈ ਇਹ ਅਨਿਆਏ ਹੈ ਇਹ ਤੱਕਾ ਇਨੂੰ ਨਹੀਂ ਸਹਿਨ ਕਰਨਗੇ ਭਾਰਤ ਦੇ ਲੋਕ ਭਾਰਤ ਦੇ ਲੋਕ ਅੱਜ ਅਸੀਂ ਮੈਂ ਸਮਝਦਾ ਇਹ ਲੋਕ ਦੇਖੋ ਤੇ ਮੀਂਹ ਪੈਂਦੇ ਵਿੱਚ ਕੋਈ ਆਪੋ ਆਪਣੇ ਵਾੜਾਂ ਤੋਂ ਕਿਧਰੋਂ ਨਿਕਲ ਕੇ ਆਏ ਨੇ ਤੇ ਇਹ ਸਾਰੇ ਲੋਕਾਂ ਦੇ ਇੱਥੇ ਬਿਹਾਰ ਦੇ ਲੋਕ ਵੀ ਨੇ ਆਹ ਦੇਖੋ ਬਿਹਾਰ ਦਾ ਸਾਡਾ ਸਾਥ ਕੀ ਨਾ ਬਈ ਤੇਰਾ ਸਿੰਘ ਕੀ ਹਾਲ ਨਹੀਂ ਹੈ ਅਸੀਂ ਬਿਹਾਰ ਦੇ ਹੀ ਹੈ ਰਾਜkumar ਅਸੀਂ ਬਿਹਾਰ ਦੇ ਹੀ ਹੈ ਹਾਂ ਤੁਸੀਂ ਕਿਹੜਾ ਜਾਓਗੇ ਹਾਂਜੀ ہمارا ਪੋਸਟਰ ਵੋਟ ਚੋਰੀ ਦੇ ਖਿਲਾਫ ਹੈ ਰਾਹੁਲ ਗਾਂਧੀ ਜੀ ਨੇ ਇਤਨੇ ਮਿਹਨਤ ਕਰਕੇ ਜੋ ਪ੍ਰੂਫ نکਾਲਾ ਹੈ वोट आंकड़ा जो निकाला है इलेक्शन कमीशन को मुख्य चुनाव आयुक्त को देने के बावजूद भी मुख्य चुनाव आयुक्त को भी उसका डाटा देने के बाद भी मुख्य चुनाव आयुक्त सरकार के की तरफ से कोई जवाब नहीं मिल रही है उल्टे बीजेपी वाले राहुल गांधी को चोर बता रहे हैं राहुल गांधी को झूठा बता रहे हैं हमारा आवाज़ है कि वोट चोरी रुके हर एक देशवासी को वोट देने का अधिकार मिले आज वोट के हद से छीना जा रहा है कल हमें आधार से छीना जाएगा कल हमें राशन कार्ड से वंचित किया जाएगा कल हमें हर चीज़ से वंचित किया जाएगा और फिर कहा जाएगा कि आप इस देश के नागरिक नहीं हो रोहिंग्या हो बांग्लादेशी हो पाकिस्तानी हो लुधियाना लाइव ली सुरेंद्र सोनी की रिपोर्ट